ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਅਸੀਂ ਅੱਜ ਚੱਲੇ ਹਾਂ ਬਾਹਰ ਬ੍ਰੇਕਫਾਸਟ ਕਰਨ, ਕੌਫੀ ਪੀਣ। ਅਸੀਂ ਅੱਜ ਚੱਲੇ ਹਾਂ ਕੌਫੀ ਪੀਣ। ਹੈਂ?
ਮੈਂ
ਚੰਬੇਲਾ ਖਾਣਾ ਤੈਂ? ਤੈਂ ਕੀ ਖਾਣਾ ਬਈ?
ਕੁਛ ਨਹੀਂ।
ਕੁਛ ਨਹੀਂ ਖਾਣਾ? ਚਲੋ ਫਿਰ ਚੱਲੀਏ ਹੁਣ।
ਚੰਬੇਲਾ ਖਾਣਾ ਮੈਂ ਤਾਂ।
ਚਲ ਆ ਜਾਓ।
ਗੱਡੀ 'ਚ ਬਹਿ ਕੇ ਜਾਣਾ।
ਤੁਰ ਕੇ ਜਾਣਾ ਪੁੱਤ, ਆ ਤਾਂ ਜਾਣਾ ਥੋੜਾ ਜਿਹਾ। ਆ ਜਾ ਫਿਰ, ਆ ਗੱਡੀ ਚੱਲੀਏ। ਹੁਣ ਵੈਸੇ ਬਾਈ Italy 'ਚ ਸਵੇਰੇ ਸਵੇਰੇ ਸਾਡੇ ਠੰਡ ਹੁੰਦੀ ਹੈ, ਦੁਪਹਿਰ ਨੂੰ ਗਰਮੀ ਤੇ ਸ਼ਾਮ ਨੂੰ ਫੇਰ ਠੰਡ ਹੋ ਜਾਂਦੀ ਹੈ। ਤੈਨੂੰ ਠੰਡ ਲੱਗਦੀ ਹੈ? ਹੈਂ? ਲੱਗਦੀ ਨਹੀਂ? ਮੈਨੂੰ ਲੱਗਦੀ ਹੈ ਯਾਰ, ਪਤਾ ਨਹੀਂ ਕਾਹਤੋਂ। ਲੋ ਜੀ, ਆ ਗਈ ਆਪਣੀ ਬਾਰ, ਕਫੇ ਪੀਏ। ਬੱਲੇ ਬੱਲੇ ਬੱਲੇ, ਭੀੜ ਬਹੁਤ ਹੋ ਰਹੀ ਹੈ। ਆ ਜਾਓ, ਆ ਜਾਓ, ਆ ਜਾਓ, ਛੇਤੀ ਕਰੋ। ਜਾਓ ਪਹਿਲਾਂ, ਸਾਰਾ ਕੁਝ ਦੇ ਦੇਣਾ ਉਹਨੇ ਉਰੇ ਆ ਕੇ। ਤੈਂ ਖਾਣਾ? ਹੈਂ? ਤੈਂ?
ਚੰਬੇਲਾ।
ਚੰਬੇਲਾ। ਦੰਦ ਦੰਦ, ਦੰਦ, ਦੰਦ।
ਮੈਂ ਪਿੰਕ। ਮੈਂ ਪਿੰਕ ਚੰਬੇਲਾ ਖਾਣਾ, ਇਹਨੇ ਬਲੂ। ਕਿਉਂਕਿ ਇਹਨੇ ਬਲੂ ਪਾਏ ਹੋਏ ਤੇ ਮੈਂ ਪਿੰਕ।
ਬਾਬੇ ਨੇ।
ਪਿੰਕ ਨਹੀਂ, ਇਹ ਰੋਜ਼ਾ ਹੈ। ਨਹੀਂ, ਆਹ ਦੇਖੋ ਸਾਰੇ ਆ ਯੈਲੋ ਤੇ ਯੈਲੋ ਵੀ ਖਾਣਾ ਤੇ ਗ੍ਰੀਨ।
ਅੱਜ ਤਾਂ ਯਾਰ ਬਾਈ ਨਾ ਤਕਰੀਬਨ ਅਸੀਂ 2 ਮਹੀਨੇ ਬਾਅਦ ਆਏ ਹੋਣੇ ਆ ਕੌਫੀ ਪੀਣ। ਹਾਂ, 2 ਮਹੀਨੇ ਸਬੱਬ ਨਹੀਂ ਬਣਿਆ ਹੈਗਾ ਬਾਹਰ ਕੌਫੀ ਪੀਣ ਦਾ। ਅੱਜ ਉਦੋਂ ਬੈਠੇ ਬੈਠੇ ਮੂਡ ਬਣ ਗਿਆ, ਮੈਂ ਚੱਲ ਜਾਂਦੇ ਆ ਬਾਹਰ, ਪੀ ਕੇ ਆਉਂਦੇ ਕੌਫੀ। ਜੋਬਨ ਸਿੱਧਾ ਆ ਕੀ ਕਰਦਾ? ਖਾ ਲਓ, ਖਾ ਲਓ। ਚੰਬੇਲੇ ਬਹੁਤ ਬੜੇ ਬੜੇ ਨੇ ਇਹ ਤਾਂ ਯਾਰ।
ਹਾਂਜੀ, ਖਤਮ ਨਹੀਂ ਹੋਣੇ।
ਤੇ ਬੱਚਿਆਂ ਨੂੰ ਕਰਾਈ ਆਪਾਂ ਨੇ ਕੱਲੀ ਲਾਤੇ, ਕਾਫੇ ਜਮੀ ਘੱਟ ਪਵਾਏ ਆ, ਕਿਉਂਕਿ ਬੱਚਿਆਂ ਲਈ ਕਾਫੇ ਜ਼ਿਆਦਾ ਸਹੀ ਨਹੀਂ ਹੁੰਦਾ।
ਵਾਹ, ਉੱਥੇ ਬੈਠ।
ਤੇ ਆਪਣਾ ਦੂਆ ਸਮਾਨ ਵੀ ਆ ਗਿਆ। ਆ ਮੇਰਾ ਏ। ਹਾਂ, ਖਾ ਲਓ ਹੁਣ ਟਿਕ ਕੇ ਆਰਾਮ ਨਾਲ। ਆਪਾਂ ਨੇ ਕਰਾਈ ਲਾਤੇ ਵਾਲੀ। ਪਾਤੀ ਜ਼ੁੱਕਰੋ ਪੁੱਤ, ਪਾਤੀ। ਇੰਡੀਆ ਦੇ ਵਿੱਚ ਬਈ ਉਹ ਹੈ, ਟ੍ਰੈਂਡ ਹੈ ਬਸ, ਕੌਫੀ ਦੇ ਨਾਲ ਆ ਖਾਣੀ, ਬਰੋਸ਼ੀਆ ਖਾਣਾ। ਜੋਬਨ ਖੜ ਜਾ ਪੁੱਤ, ਪਹਿਲਾਂ ਖਾ ਲੈ, ਪਹਿਲਾਂ ਖਾ ਲੈ, ਬਾਅਦ ਚ ਪੀ ਲਈਂ। ਜ਼ੁੱਕਰੋ ਪਾਤੀ ਲੱਡੂ। ਮੈਂ ਤਾਂ ਬੜਾ ਗਲਾਸ ਕਰਾਇਆ ਆਪਣਾ। ਤੇ ਪੰਜਾਬੀਆਂ ਪੁੱਤ, ਗਲਾਸ ਭਰ ਕੇ ਪੀਂਦੇ ਆਪਾਂ।
ਪਾਪਾ, ਤੁਸੀਂ ਬੜਾ ਗਲਾਸ ਦਿੱਤਾ ਹੋਇਆ ਹੈ, ਥੋੜੀ ਜਿਹੀ ਉਹ ਅੱਛਾ।
ਤਾਂ ਫਿਰ ਕੀ
ਉਹ ਪਾਪਾ, ਤੁਸੀਂ
ਉਹ ਮਿਸ਼ਕੁਲਾਰੇ ਕਰਦਾ ਹੁਣ। ਅਰੇ, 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 ਆ ਕਿੱਡਾ ਚਮਚਾ ਹੈ ਮਿਸ਼ਕੁਲਾਰੇ ਨੂੰ।
ਉਹ ਟੁੱਟ ਕਿੱਡਾ ਚਮਚਾ ਹੋ ਜਾਣਾ, ਭੰਨ ਹੋ ਜਾਣਾ, ਦੇਖ ਕੇ ਜਾਇਓ।
ਉਹ ਨਹੀਂ ਭੰਨ ਹੁੰਦਾ, ਨਹੀਂ। ਕਿਆ ਹੈ? Buonissimo. ਕਿੱਦਾਂ ਕਰ ਦੇਣਾ buonissimo ਕਰਕੇ ਨਹੀਂ? Buono.
Questo buono.
ਹਾਂ, ਤਾਂ ਖਾ ਲੈ, ਖਾ ਲੈ।
ਲੋ ਵੀ ਕੌਫੀ ਪੀ ਕੇ ਨਿਕਲਿਆ। ਮੈਂ ਤਾਂ ਦੋ ਖਾ ਲਏ ਯਾਰ ਬਰਿਓਸ਼। ਪਹਿਲਾਂ ਇੱਕ ਖਾਧਾ, ਉਹਦੇ ਨਾਲ ਗੱਲ ਜਿਹੀ ਨਹੀਂ ਬਣੀ, ਫਿਰ ਇੱਕ ਹੋਰ ਲਿਆ, ਫਿਰ ਮਾੜਾ ਜਿਹਾ ਹੁਣ ਸੈੱਟ ਜਿਹਾ ਹੋਇਆ। ਬਹੁਤ ਗਾਹ ਪਿਆ ਸਾਡਾ, ਕਹਿੰਦੇ ਵੀ ਤੈਂ ਦੋ ਕਿਵੇਂ ਖਾ ਲਏ, ਵੀ ਬਾਕੀਆਂ ਨੇ ਕੀ ਖਾਧਾ? ਵੀ ਮੈਂ ਪੈਸੇ ਵੀ ਮੈਂ ਹੀ ਦੇਣੇ ਆ ਕਿ ਨਹੀਂ, ਵੀ ਮੈਂ ਦੋ ਖਾ ਸਕਦਾ। ਹੌਲੀ ਧਿਆਨ ਨਾਲ।
ਆਪਾਂ ਬੜੀ ਪਾਰਕ ਚੱਲੇ ਆ।
ਉਧਰ ਨੂੰ ਗੇੜਾ ਕੱਢਣ ਚੱਲੇ ਉਧਰ ਤਾਂ। ਤੇਰੇ ਕਰਕੇ ਆਇਆ ਹੁਣ ਮੈਂ ਇੱਧਰ ਨੂੰ, ਦਾਈ ਦਾਈ ਲਾਈ ਆ। ਜੋਬਨ ਖੜ ਜਾ, ਗੱਡੀ ਆਉਂਦੀ ਪੁੱਤ ਮੂਹਰੇ। ਉਹਦੇ ਭੱਜਿਆ ਹੀ ਜਾਂਦਾ।
ਆਪਾਂ ਬੜੀ ਪਾਰਕ ਚੱਲੀਏ।
ਬੜੀ ਪਾਰਕ ਦੱਸ ਕਿਹੜੇ ਤੇਰੇ ਨਾਨਕੇ ਆ ਉੱਥੇ ਰੋਜ਼?
ਝੂਟੇ ਲੈ ਆਇਓ ਥੋੜੇ ਜਿਹੇ।
ਜਦੋਂ ਅਸੀਂ ਇਹ ਸਾਈਡ ਨੂੰ ਆਉਂਦੇ ਘੁੰਮਣ ਫਿਰਨ, ਇਹ ਸਾਈਡ ਤਾਂ ਆ ਕੇ ਪੂਰੀ ਇੰਡੀਆ ਵਾਲੀ ਫੀਲਿੰਗ ਆਉਂਦੀ ਹੈ। ਐਂ ਲੱਗਦਾ ਹੁੰਦਾ ਜਿਵੇਂ ਘਰ ਤੋਂ ਖੇਤ ਨੂੰ ਜਾਂਦੇ ਹੁੰਦੇ ਆ। ਪੂਰਾ ਉਦਾਂ ਦਾ ਮਾਹੌਲ ਜਿਹਾ ਲੱਗਦਾ ਇੱਧਰ ਆ ਕੇ।
ਤੇ ਪਾਰਕ ਹੁੰਦੀ ਆ।
ਹਾਂਜੀ। ਆਹੋ ਚੱਲ ਠੀਕ ਆ, ਠੀਕ ਆ, ਓਕੇ, ਲੱਗ ਗਈ ਸਮਝ ਮੈਨੂੰ।
ਉਹ ਪਿੱਛੇ ਤੋਂ ਨਾ ਕੀ ਕਹਿਣਾ?
ਆਹ ਤਾਂ ਸਾਤੋਂ ਗਲਤੀ ਹੋ ਗਈ ਅੱਜ ਇੱਧਰ ਨੂੰ ਆ ਕੇ। ਹੁਣ ਪਾਰਕ 'ਚ ਵੜ ਗਏ ਤੁਸੀਂ, ਹੈਂ। ਮੇਰੀ ਗੱਲ ਸੁਣ ਲੈ ਹੁਣ ਰਸਮ, ਓ ਪੁੱਤ, ਇਹਦੇ ਉੱਪਰ ਖੇਲਣਾ, ਲੜਨਾ ਤਾਂ ਚੱਲ ਠੀਕ ਹੈ, ਖੈਰ ਹੈ, ਤੁਸੀਂ ਲੜਨਾ ਤਾਂ ਹੈਗਾ ਹੀ ਆ। ਇਹਦੇ ਉੱਪਰ ਖੇਲਣਾ, ਥੱਲੇ ਨਾ ਆਇਓ, ਘਾਹ 'ਚ ਗਿੱਲਾ ਪਿਆ ਘਾਹ ਸਾਰਾ। ਓਸ ਪਈ ਵੀ ਹੁਣ ਇੱਥੇ ਬਹੁਤ ਜ਼ਿਆਦਾ। ਓ ਉਹ ਗਿੱਲਾ ਹੋਣਾ ਪ੍ਰਧਾਨ ਜੀ, ਲੈ ਪਜਾਮੀ ਗਿੱਲੀ ਕਰ ਲਈ ਸਾਰੀ ਤਾਂ ਹੀ। ਲੈ ਮਾਮਾ, ਉਹ ਸਾਫ਼ ਤਾਂ ਕਰਾ ਲੈਂਦਾ ਪਹਿਲਾਂ, ਲੈ ਸਾਰੀ ਪਜਾਮੀ ਗਿੱਲੀ ਕਰ ਲਈ।
ਤੂੰ ਬੜੀ ਗੇਮ ਹੈ। ਪਾਪਾ, ਮੇਰਾ ਤਾਂ ਗਿੱਲਾ ਨਹੀਂ।
ਆ ਨਹੀਂ, ਦੂਆ ਗਿੱਲਾ ਹੁੰਦਾ ਪਲਾਸਟਿਕ ਵਾਲਾ। ਹਾਂ, ਇੱਥੇ ਜੇ ਇਹਨੂੰ ਸਾਰੀ ਦਿਹਾੜੀ ਖੜਾ ਰੱਖੋ, ਸਾਰੀ ਦਿਹਾੜੀ, ਜੇ ਇੱਥੋਂ ਬਾਹਰ ਘਰ ਦਾ ਨਾਂ ਲੈ ਲੈਣ ਜਾਣ ਦਾ ਇਹ। ਯੂ। ਚੱਲੀਏ ਫਿਰ?
ਨਹੀਂ।
ਚਲੋ ਹੁਣ ਜਾਣਾ ਪੁੱਤ।
ਦਾਈ ਪਾਪਾ।
ਦਾਈ ਪਾਪਾ।
ਦੇਖੋ।
ਵੀਨ ਤਾਂ ਹੋ ਗਈ ਬਈ ਰਸਮ, ਦੇਖੋ, ਵਾਓ, ਪਾਤੀ, ਉਹ ਪਾਤੀ ਵਿੱਚ ਨੇ। ਚਲੋ ਜੀ। ਜੋਬਨ ਤਾਂ ਤੇਰਾ ਵੈਰੀ ਹੈ ਸਭ ਤੋਂ ਬੜਾ। ਆ ਜਾ, ਇੱਥੇ ਤੇਰੀ ਪੈਣੀ ਇਹ। ਨਹੀਂ ਚੱਕਣੇ, ਥੱਲੇ ਗਿਰ ਕੇ ਹੁਣ। ਇੱਕ ਝੂਟੇ ਦੇ ਵਿੱਚ ਬੈਠ ਗਏ ਦੋਹੇ। ਹੈਂ? ਨਹੀਂ ਟੁੱਟਦਾ ਇੰਨੇ ਕਾ, ਤੁਸੀਂ ਭਲਵਾਨ ਆ ਬਹੁਤ ਬੜੇ ਬੜੇ। 10-10 ਕਿਲੋ weight ਨਹੀਂ ਤੁਹਾਡੇ 'ਚ। ਹਾਂਜੀ।
ਮੇਰੀ ਫੋਟੋ ਖਿੱਚੀ ਆ।
ਤੇਰੀ ਫੋਟੋ ਖਿੱਚਾਂ ਹੁਣ?
ਆ ਜਾਓ, ਆ ਜਾਓ, ਚਰਚ ਆ ਉਹ। ਇਹ ਹੈ ਜੀ Italy ਦਾ ਗੁਰਦੁਆਰਾ ਸਾਹਿਬ, ਸਮਝ ਲਓ ਇੱਕ ਤਰ੍ਹਾਂ ਦਾ। ਆ ਬਣਾ ਆਪ ਰੋਜ਼ ਤਾਂ ਆਉਂਦੇ ਇੱਧਰ ਨੂੰ, ਆ ਇੱਕ ਨਿਗਾਹ ਨਹੀਂ ਨਾ ਪਿਆ। ਜਾਂਦਾ ਅਗਲਾ ਬਦਮਾਸ਼ੀ ਮਾਰਦਾ ਪੂਰੀ। ਇੱਕ ਟਾਇਰ ਪਰ ਕੱਦਾ ਹੀ ਘੁਮਾਈ ਜਾਂਦਾ ਇੱਕ ਟਾਇਰ ਤੇ। ਹਾਂ, ਪੜ੍ਹ ਲੈ, ਪੜ੍ਹ ਲੈ। ਕੀ ਪੜ੍ਹਨਾ? ਅੱਛਾ, ਹਿਸਟਰੀ ਪੜ੍ਹ ਰਹੀ ਹੈ। 1988 ਚ ਬਣਿਆ ਵਾ। ਹੁਣ ਬਈ ਰਸਮ ਪੜ੍ਹਦੀ ਬਹੁਤ ਸੋਹਣਾ ਉਦਾਂ। ਸਾਰੇ ਸਪੈਲਿੰਗ ਵੱਡਾ ਛੋਟਾ ਸਾਰੇ ਪੜ੍ਹ ਲੈਂਦੀ ਹੁਣ ਇਹ। ਉਹ ਨਹੀਂ ਮਾਰਦੀ ਜੇ ਫੜ ਲਿਆ।
ਤੁਸੀਂ ਫੜਨਾ, ਮੈਂ
ਮੈਂ ਕਿੱਥੇ ਫੜਾਂ? ਚਾਹੀਦੇ ਤੈਨੂੰ ਆ।
ਨਹੀਂ, ਨਹੀਂ, ਮੈਂ ਵਲੌਗ ਬਣਾਉਣਾ।
ਨਾ, ਵਲੌਗ ਬਣਾਉਣਾ, ਵਲੌਗ ਮੈਂ ਬਣਾਉਣਾ ਕੋਈ ਨਾ। ਪੁੱਤ, ਉਹ ਨਹੀਂ ਫੜ ਹੋਣੀ, ਉਹ ਆਪ ਕਿਸੇ ਦੀ ਆ, ਉਹ ਆਪਣੀ ਥੋੜੋ ਆ ਉਹ।
ਕੋਈ ਨਹੀਂ ਹੈਗਾ ਉਰੇ।
ਰਸਮ ਆ। ਉਹ ਕਿਸੇ ਦੀ ਆ ਪੁੱਤ, ਆਪਣੀ ਨਹੀਂ ਹੈਗੀ ਉਹ।
ਨਹੀਂ, ਕਿਸੇ ਦੀ ਨਹੀਂ, ਕੋਈ ਨਹੀਂ ਹੈਗਾ, ਦੇਖੋ।
ਨਹੀਂ ਪੁੱਤ, ਘੁਮਾਉਣ ਫਿਰਨ ਆਉਣ ਲੱਗੇ ਆਏ ਵੇ, ਉਧਰ ਫਿਰਦੇ ਹੋਣੇ ਕੋਈ। ਹਟ ਜਾ, ਧੱਕਾ ਦਿੰਦਾ ਉਹਨੂੰ, ਦੇਖ ਖਰਾਬ ਕਿੰਨਾ।
ਪਾਪਾ, ਮੈਂ ਰੱਖਣੀ ਆ, ਚੱਕੋ ਉਹਨੂੰ।
ਲੈ ਫੜ ਫਿਰ।
ਚੱਕ ਲੈ ਕੇ ਆ, ਚੱਕ ਲੈ ਕੇ ਆ, ਚੱਕ ਲੈ ਕੇ ਆ। ਦੇਖਿਓ ਹੁਣ ਪਾਪਾ ਬਿੱਲੀ ਫੜੂਏ ਤੇ ਅਸੀਂ ਰੱਖੂਏ ਬਿੱਲੀ। ਪਾਪਾ, ਚੱਕ ਲੋ, ਚੱਕ ਲੋ। ਯੇ ਮੰਮਾ, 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 ਲੀਲੀ, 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 ਲੀਲੀ। ਪਾਪਾ, ਛੱਡਿਓ ਨਾ, ਛੱਡਿਓ ਨਾ। ਯੇ, ਉਹ ਭੱਜ ਗਈ। ਡਰੀ ਹੋ ਜਾਂਦਾ। ਹੁਣ ਮੈਂ ਹੱਥ ਲਾ ਕੇ ਆਊਂਗਾ। ਹੱਥ ਕੁਛ ਮੈਂ ਕਰ ਦਿੱਤਾ ਨਾ।
ਉਹ ਨਹੀਂ ਕਰਦੀ।
ਆ ਜਾ ਮੈਂ।
ਲੋ, ਲਾ ਲਓ ਹੁਣ ਹੱਥ ਆ ਜੋ।
ਆ ਜਾ।
ਮਿਆਉ। ਚੱਲ ਜਾ ਲਾ ਲਾ ਪੁੱਤ। ਪਰ ਲੈ ਲਈ, ਰਹਿਣ ਦੇ ਪੁੱਤ, ਉਹ ਵੱਡੀ ਆ ਉਹ ਜ਼ਿਆਦਾ। ਉਹ ਚੱਲੀ ਪੁੱਤ ਹੁਣ। ਪਰ ਨਵੀਂ ਲਿਆਉਂਗੇ ਆਪਾਂ, ਉਹ ਲੰਘ ਗਈ ਉਹ ਤਾਂ ਪੁੱਤ। ਲੋ ਵੀ ਇੱਥੇ ਲੱਗੀ ਹੋਈ ਸੂਰਜਮੁਖੀ ਦੇਖੋ, ਬਹੁਤ ਘੱਟ ਦੇਖਣ ਨੂੰ ਮਿਲਦੀ ਆ ਉੱਦਾਂ। ਇਹ ਹੈ ਸੂਰਜਮੁਖੀ। ਕਹਿੰਦੇ ਜਿੱਧਰ ਨੂੰ ਸੂਰਜ ਦਾ ਮੂੰਹ ਹੁੰਦਾ ਹੈ ਨਾ, ਇਹ ਆਪਣਾ ਮੂੰਹ ਉੱਧਰ ਨੂੰ ਘੁਮਾ ਲੈਂਦੀ ਸੂਰਜਮੁਖੀ। ਆ ਦੇਖੋ ਮੇਰੇ ਪਿੱਛੇ ਨਾ ਸੂਰਜ ਤੇ ਇਹਦੇ ਮੂੰਹ ਵੀ ਉੱਧਰ ਨੂੰ ਹੈ ਤਕਰੀਬਨ ਲਗਭਗ। ਲਾਏ ਵੇ ਥੋੜ੍ਹੇ ਜਿਹੇ ਬੂਟੇ ਆ, ਪਰ ਸੋਹਣੇ ਲੱਗਦੇ ਆ ਉੱਦਾਂ। ਜਾਣਾ ਅੰਦਰ? ਲੈ, ਅੰਦਰ ਕਾ ਹੁਣ ਤੂੰ ਮੈਡਮਾਂ ਪੜ੍ਹਾ ਕੇ ਆਉਣੀ ਉੱਥੇ। ਆ ਜਾ ਪੁੱਤ, ਆ ਜਾ ਹੁਣ, ਕੱਲ੍ਹ ਨੂੰ ਆ ਜੀਂ ਕੋਈ ਨਾ।
ਪਾਪਾ, ਮੈਂ ਵੀ ਜਾਊਂਗਾ, ਫਿਰ ਕੈਮਰੇ ਲੱਗੇ ਹੋਏ।
ਨਾ ਹੁਣ ਤੂੰ ਬਾਹਰ ਹੋਇਆ ਕੱਪੜਿਆਂ ਤੋਂ। ਚਲ ਆ ਜਾ ਹੁਣ, ਚੱਲੀਏ ਘਰ ਨੂੰ।
ਫਿਰ ਵੀ ਆਪਾਂ
ਆ ਜਾ, ਆ ਜਾ, ਜਾ ਸਕਦੇ, ਜਾ ਸਕਦੇ। ਆ ਜਾ ਰਸਮ। ਹਾਂ, ਦੇਖ ਲੈ, ਦੇਖ ਲੈ, ਚੱਲ ਆ ਚੱਲ। ਲੋ ਵੀ ਹੁਣ ਚੱਲੇ ਆਪਾਂ ਸਿੱਧਾ ਘਰ ਨੂੰ। ਘਰ ਤੋਂ ਬਾਅਦ ਜਾਣਾ ਇੰਡੀਅਨ ਦੁਕਾਨ, ਇੰਡੀਅਨ ਦੁਕਾਨ ਤੋਂ ਬਾਅਦ ਜਾਣਾ ਆਪਾਂ ਨੇ ਇਹ ਕ੍ਰਿਕਟ ਖੇਲਣ। ਉਹ ਤੋਂ ਬਾਅਦ ਦੋ ਕੁ ਮੈਚ ਲਾ ਕੇ ਆਉਂਗਾ ਕ੍ਰਿਕਟ ਦੇ, ਤੇ ਬਾਕੀ ਦੀ ਅਪਡੇਟ ਤੁਹਾਨੂੰ ਦਿੰਦੇ ਆ ਬਾਅਦ ਦੇ ਵਿੱਚ। ਜਰਾਬਾਂ ਨਾ ਖੋਲ੍ਹ, ਜਰਾਬਾਂ ਪਾ ਰੱਖ। ਹਾਂ, ਚਲੋ, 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 ਆਜੋ। ਲੋ ਜੀ, ਮੈਂ ਚੱਲਿਆ ਕ੍ਰਿਕਟ ਖੇਡਣ ਤੇ ਜੋਬਨ ਮੇਰੇ ਮਗਰ ਲੱਗ ਰਿਹਾ, ਇਹ ਕਹਿੰਦਾ ਮੈਂ ਵੀ ਜਾਣਾ। ਇਹ ਮੈਂ ਲੈ ਕੇ ਨਹੀਂ ਜਾਣਾ ਇਹਨੂੰ। ਕੱਲ੍ਹ ਨੂੰ ਪੱਕਾ ਲੈ ਕੇ ਜਾਊਂਗਾ, ਕੱਲ੍ਹ ਨੂੰ ਪੱਕਾ। ਆੜੀ ਨੂੰ ਮੇਰਾ ਪੁੱਤ ਜਗ੍ਹਾ ਨਹੀਂ ਹੈਗੀ, ਮੇਰੇ ਅਮੀਚੀ ਨੇ ਬੈਠਣਾ ਵਿੱਚ, ਅਮੀਕੋ ਨੇ ਬੈਠਣਾ ਮੇਰੇ ਵਿੱਚ। ਫਿਰ ਤੂੰ ਕਿੱਥੇ ਬੈਠੂਗਾ, ਦੱਸ? ਉਹ ਮੇਰੇ ਕੋਲ ਕਿੱਥੇ ਬੈਠ ਜਾਏਗਾ ਤੂੰ? ਗੱਡੀ ਚਲਾ ਲੂੰਗਾ? ਚਲਾਊਂਗਾ ਗੱਡੀ? ਆਉਂਦੀ ਗੱਡੀ ਚਲਾਉਣੀ? ਗੱਡੀ ਚਲਾਉਣੀ ਆਉਂਦੀ ਹੈ? ਓਕੇ, ਹਾਂ ਪੁੱਤ। ਹਾਂ, ਕੋਈ ਨਾ। ਸਾਦਮਾ। ਲੋ ਜੀ, ਪਹੁੰਚ ਗਏ ਅਸੀਂ, ਤਲਗਾਤੇ ਕ੍ਰਿਕਟ ਕਲੱਬ ਪਹੁੰਚ ਗਿਆ। ਲੇਟ, ਮਾੜੇ ਮਾੜੇ ਲੇਟ ਹੋ ਗਏ ਸਾਰੇ। ਕਿਹਦਾ ਕਿਹਦਾ ਮੈਚ ਆ ਪਹਿਲਾਂ? ਹੈਲੋ, ਕਿੱਦਾਂ ਜੀ? ਉਹ ਰੋਟੀ ਖਾਣ ਲੱਗਾ, ਰੋਟੀ ਖਾਂਦਾ ਖਾਂਦਾ ਲੇਟ ਹੋ ਗਿਆ ਇਹ। ਇਹ ਰੋਟੀ ਜ਼ਿਆਦਾ ਟਾਈਮ 'ਚ ਖਾਂਦਾ ਨਾ।
ਸਾਰੀ ਤੇਰੀ ਗਲਤੀ ਆ।
ਹੋਰ ਜੀ, ਬੁੰਜੋਰਨੋ। ਕਿੱਦਾਂ ਜੀ?
ਤੂੰ ਗੱਡੀ ਲੇਟ ਤੋਰੀ, ਉਹਨਾਂ ਦੱਸ ਦਿੱਤਾ।
ਨਹੀਂ, ਨਹੀਂ। ਮੇਰਾ ਕਿੱਧਰ ਆ ਵੀ ਜੀ? ਕਾਇਮ?
ਵਧੀਆ ਸਾਹਿਬ।
ਐਨ ਵਧੀਆ ਜੀ। ਕਿੱਦਾਂ ਮੌਲਵੀ ਸਾਹਿਬ?
ਮਹਾਰਾਜ ਜੀ, ਮਹਾਰਾਜ ਜੀ।
ਕਾਇਮ?
ਹੁਕਮ ਕਪਤਾਨ ਸਾਹਿਬ ਨੂੰ ਕਿਹਾ ਕਰੋ।
ਲੱਗੇ ਨਾ ਬਾਈ ਗੁਰੀ। ਛੱਕਾ ਬਾਈ, ਦੇਖਿਓ ਹੁਣ ਇਹ।
ਹਿੱਲਿਆ ਨਹੀਂ ਉੱਥੇ।
ਆਊਟ ਆ?
ਇਹਦੀ ਮੰਨ ਲਈ।
ਆਊਟ ਆ, ਚਲ ਆਊਟ ਦੇ ਦਿੰਦੇ ਆ।
ਕਹਿੰਦਾ ਪਿਆ ਤੇ ਆਊਟ ਹੀ ਚੱਲ।
ਤਾਂ ਮੂੰਹ ਘੁਮਾ ਲਿਆ ਨੇ, ਛੱਕਾ ਹੋ ਜਾਣਾ ਤਾਂ।
ਜੇ ਛੱਕਾ ਹੁੰਦਾ ਨਾ, ਪੈਰ ਤੇ ਚੱਕ ਲੈਣਾ ਸੀ।
ਹਾਂ। ਨਹੀਂ, ਜੰਪ ਜਿਹਾ ਕਰਿਆ ਤਾਂ ਹੈ ਉਹਨੇ, ਇਹੋ ਜਿਹੀ ਗੱਲ ਨਹੀਂ।
ਅੱਗੇ ਲੈ ਕੇ ਗਿਆ, ਪਿੱਛੇ ਨਹੀਂ ਕਰਿਆ ਉਹਨੇ ਪੈਰ।
ਲੋ ਵੀ ਆਪਾਂ ਹੁਣ ਮੈਚ ਮੂਚ ਖੇਡ ਆਏ, ਘਰੇ ਆ ਗਏ। ਪਰ ਯਾਰ ਅੱਜ ਮੋਢਾ ਨਿਕਲ ਗਿਆ ਤਾ ਮੇਰਾ। ਹਟ ਜਾ ਜੋਬਨ, ਪਾਪਾ ਨੇ ਹਾਈ ਹੋਈ ਹੋਈ ਹੈ।
ਉੱਥੇ ਦੇਖ ਮੇਰੇ ਸਾਲ ਪਤਾਤਾ।
ਕਿੱਥੇ? ਹਾਂ, ਉਹ ਚੱਕ ਕੇ ਲਿਆ ਕੇ ਦਿਖਾ। ਖਾਲੀ ਉਹ ਰਹਿਣ ਦੇ ਹੁਣ ਤਾਂ, ਖਾਲੀ ਆ, ਰਹਿਣ ਦੇ, ਖਾਲੀ ਆ ਉਹ। ਤੇ ਮੋਢਾ ਦਰਦ ਬਹੁਤ ਕਰਦਾ ਯਾਰ। ਮੈਂ ਤੱਕਪਰੀਨਾ ਲੈ ਕੇ ਆਇਆ ਮੁੰਡੇ ਤੋਂ, ਤੱਕਪਰੀਨਾ ਹੈ ਨਹੀਂ ਸੀ ਘਰੇ, ਤੱਕਪਰੀਨਾ ਲਿੱਤੀ ਹੁਣ। ਹਾਂ, ਇੱਕ ਮਿੰਟ। ਉੱਪਰ ਹੁਣ ਤਾਂ ਤੂੰ ਟੀਵੀ ਨਾ ਭਾਂਦੇ, ਇੱਧਰ ਆ ਜਾ ਯਾਰ। ਆਹ ਸਕੈਰ ਕਰਨਾ, ਥੱਲੇ ਆ ਜਾ ਹੁਣ ਤੂੰ। ਉਹ ਆ ਜਾ ਗੁਰੂ ਜੀ, ਆ ਜਾਓ ਤੁਸੀਂ। ਬਸ ਕਰ ਯਾਰ। ਲੋ ਜੀ, ਜੋਬਨ ਨੇ ਡੈਕਥਲੋਨ ਚੋਂ ਕੱਲ੍ਹ ਬੂਟ ਲੈ ਕੇ ਆਇਆ 12 ਯੂਰੋ ਦੇ। ਉਹ ਦੇਖ ਕਿੰਨੇ ਸੋਹਣੇ ਨੈਰੋ ਨੈਰੋ ਜਿਹੇ ਭੱਜਣ ਵਾਸਤੇ।
ਵਾਹ, ਤੁਸੀਂ ਵੀ ਨੈਰੋ ਵਾ।
ਹਾਂ।
ਇੱਥੇ ਤੇ ਆਪਣਾ ਵੀ ਬਣਿਆ ਤੇ ਮੇਰੇ।
ਤੇ ਪੁੱਤ ਐਡੀਡਾਸ ਬਣਿਆ ਹੋਇਆ ਤਾਂ। ਹਾਂ। ਕਿਆ ਰੱਖਣਾ ਹੁਣ? ਬੂਟ ਰੱਖ ਦੇ, ਬਰਾਵੋ।